ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi live ਉੱਤੇ। ਦੋਸਤੋ, ਅੱਜ ਬਹੁਤ ਵੱਡਾ kabaddi ਕੱਪ ਗੋਲੇ ਵਾਲੇ ਦੇ ਵਿੱਚ ਹੋਵੇਗਾ, ਜਿੱਥੇ ਵੱਡੀਆਂ ਟੀਮਾਂ ਪੁੱਜਣਗੀਆਂ ਤੇ ਵੱਡੇ ਪਲੇਅਰ ਪੁੱਜਣਗੇ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਗੋਲੇ ਵਾਲੇ ਦੇ ਵਿੱਚ ਦੋਸਤੋ ਓਪਨ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਇੱਕ ਲੱਖ ਰੁਪਏ, ਸੈਕਿੰਡ ਪਝੱਤਰ ਹਜ਼ਾਰ ਰੁਪਏ ਹੋਵੇਗਾ। ਬੈਸਟਾਂ ਨੂੰ ਹਾਰਲੇ ਦਿੱਤੇ ਜਾਣਗੇ ਅਤੇ ਛੇ ਬਾਈਕ ਜਿਹੜੇ ਰੇਡਾਂ ਅਤੇ ਸੈਮੀਫਾਈਨਲ ਦੇ ਬੈਸਟਾਂ ਨੂੰ ਵੀ ਦਿੱਤੇ ਜਾਣਗੇ। ਜੇ ਟੀਮਾਂ ਦੀ ਗੱਲ ਕਰੀਏ ਤਾਂ ਇੱਥੇ ਮਹਿਮਦਵਾਲੇ ਦੀ ਟੀਮ ਦੇ ਵਿੱਚ ਅੰਬਾ ਸੁਰ ਸਿੰਘ, ਬੁਲਟ ਖਿਰਾਲੀ ਅਤੇ ਸਨੀ ਕਾਲਾ ਸੰਘਿਆ ਇਹ ਖੇਡਣਗੇ। ਦਿਆਲਪੁਰੇ ਦੀ ਟੀਮ ਵਿੱਚ jaggu Hakamwala, ਛੋਟਾ ਨਾਥ ਅਤੇ ਢੀਲਾ ਜਾਂਡਲੀ। ਅੜੇਵੇ ਦੀ ਟੀਮ ਵਿੱਚ ਦੋਸਤੋ ਸਾਹਿਲ ਦੇਬਣ, ਦੀਨੂ ਜਵਾਰਾ ਅਤੇ ਸੋਨੀ ਫੱਕਰ ਝੰਡਾ। ਇਹ ਤੋਂ ਬਾਅਦ ਦੋਸਤੋ ਸੂਸਕ ਦੀ ਟੀਮ ਦੇ ਵਿੱਚ ਭੁਰੀਆ ਸੀਜ਼ਰ, ਰਵੀ ਸਾਹੋਕੀ ਅਤੇ ਨਿੱਕਾ ਨਦੋਰ। ਬਹੂ ਅਕਬਰਪੁਰ ਦੀ ਟੀਮ ਦੇ ਵਿੱਚ ਰਵੀ ਦਿਓਰਾ, ਰਵੀ ਕੈਲਰਮ, ਅਮਨ ਦਿਓਰਾ ਅਤੇ ਰਵੀ ਦਿਓਰਾ ਇਹ ਖੇਡਣਗੇ। ਇਸ ਤੋਂ ਬਿਨਾਂ ਦੋਸਤੋ ਵੱਡੀਆਂ ਹੋਰ ਵੀ ਟੀਮਾਂ ਪੁੱਜਣਗੀਆਂ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।